ਪ੍ਰिवੈਂਟਿਵ ਡਿਟੈਂਸ਼ਨ ਦੇ ਵਿੱਚ ਕੋਈ 1599 ਨੇ ਸੋ ਟੋਟਲ ਜਿਹੜਾ ਉਹ 7961 ਹੈ ਔਰ ਇਹਦੇ ਵਿੱਚ 104 ਫਾਇਰ ਆਰਮ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ ਜਿਹੜੀ ਵੱਖ-ਵੱਖ ਥਾਵਾਂ ਦੇ ਉੱਤੇ ਛਾਪੇਮਾਰੀ ਜਿਹੜੀ ਕੀਤੀ ਗਈ ਹੈ ਗੈਂਗਸਟਰਾਂ ਦੇ ਵਾਰ ਸਾਡਾ ਨਿਰੰਤਰ جاری ਹੈ ਜਾਰੀ ਰਹੂਗਾ ਜਿਹੜੇ ਗੈਂਗਸਟਰਾਂ ਨੂੰ ਪਨਾਹ ਦੇਣ ਵਾਲੇ ਨੇ ਗੈਂਗਸਟਰਾਂ ਦਾ ਸਾਥ ਦੇਣ ਵਾਲੇ ਨੇ ਉਹਨਾਂ ਦੇ ਉੱਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਪੰਜਾਬ ਦੇ ਨਾਲ ਹੋਏ ਧੋਖਿਆਂ ਦੀ ਜੇ ਗੱਲ ਕਰੀਏ ਤਾਂ ਅਕਾਲੀ ਦਲ ਬਾਦਲ ਦਾ ਇੱਕ ਲੰਬਾ ਚੌੜਾ ਇਸ ਮਾਮਲੇ ਦੇ ਵਿੱਚ ਇਤਿਹਾਸ ਹੈ ਵੈਸੇ ਮੈਂ ਉਹਨੇ ਲੰਮੀ ਡਿਟੇਲ ਦੇ ਵਿੱਚ ਜਾਣਾ ਨਹੀਂ ਜੇ 78 ਤੋਂ ਸ਼ੁਰੂ ਕਰਨਾ ਹੋਵੇ 78 ਲੈ ਲਓ 84 ਲੈ ਲਓ 88 ਲੈ ਲਓ 96 97 ਲੈ ਲਓ ਕਿਹੜੇ ਵਾਦੇ ਕੀਤੇ 96 ਦੇ ਵਿੱਚ ਉਹ ਚਾਹੇ ਪੁਲਿਸ ਦੇ ਵੱਲੋਂ ਕੀਤੀਆਂ ਹੋਈਆਂ ਜ਼ਿਆਤੀਆਂ ਸੀ ਬਾਅਦ ਦੇ ਵਿੱਚ ਉਹਨਾਂ ਹੀ ਲੋਕਾਂ ਨੂੰ ਤਰੱਕੀਆਂ ਦਿੱਤੀਆਂ ਤਰੱਕੀਆਂ ਦੇ ਕੇ ਉਹਨਾਂ ਅਹੁਦਿਆਂ ਤੱਕ ਪਹੁੰਚਾ ਦਿੱਤਾ ਜਦੋਂ 2015 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਉਹਦੇ ਵਿੱਚ ਉਹਨਾਂ ਹੀ ਅਫਸਰਾਂ ਦਾ ਨਾਮ ਆਉਂਦਾ ਜਿਨ੍ਹਾਂ ਨੂੰ ਤਰੱਕੀਆਂ ਦੇ ਦੇ ਕੇ ਉੱਪਰਲੇ ਅਹੁਦਿਆਂ ਤੱਕ ਪਹੁੰਚਾਇਆ ਗਿਆ ਸੀ ਭਾਵ ਕੇ ਹਮੇਸ਼ਾ ਉਹਨਾਂ ਲੋਕਾਂ ਦਾ ਸਾਥ ਦਿੱਤਾ ਜਿਹੜੇ ਪੰਜਾਬ ਨੂੰ ਸਮੇਂ-ਸਮੇਂ ਦੇ ਉੱਤੇ ਬਲਦੀ ਦੇ ਬੂਥੇ ਦੇ ਵਿੱਚ ਪਾਉਣ ਦੇ ਵਾਸਤੇ ਜ਼ਿੰਮੇਵਾਰ ਕਹੇ ਜਾਂਦੇ ਨੇ ਇਹਦੇ ਉੱਤੇ ਬਹੁਤ ਸਾਰੀਆਂ ਕਿਤਾਬਾਂ ਵੀ ਮੌਜੂਦ ਨੇ ਕਿ ਪੰਜਾਬ ਜਦੋਂ 1984 ਤੋਂ ਪਹਿਲਾਂ 84 ਦੇ ਦੌਰਾਨ ਜਾਂ ਉਸ ਤੋਂ ਬਾਅਦ ਜਿਹੜੇ ਦੌਰ ਦੇ ਵਿੱਚੋਂ ਲੰਘਿਆ ਇਹਨਾਂ ਕੁਝ ਨੇਤਾਵਾਂ ਦੇ ਉਹਦੇ ਵਿੱਚ ਕੀ ਰੋਲ ਰਹੇ ਅੱਜ ਜੇ ਤੁਸੀਂ ਦੇਖਿਆ ਹੋਵੇ ਕੱਲ ਸੁਖਵੀਰ ਸਿੰਘ ਬਾਦਲਹਰੀ ਪੰਜਾਬ ਦੇ ਪੁਲਿਸ ਅਫਸਰਾਂ ਨੂੰ ਧਮਕੀਆਂ ਦੇ ਰਹੇ ਸਨ ਕਿ ਸਾਡੀ ਸਰਕਾਰ ਆਲਵੇ ਅਸੀਂ ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਦੂਸਰੇ ਪਾਸੇ ਉਹ ਕਹਿ ਰਹੇ ਨੇ ਕਿ ਅਸੀਂ ਗੈਂਗਸਟਰਾਂ ਦੇ ਉੱਤੇ ਸ਼ਿਕੰਜਾ ਕੱਸਾਂਗੇ ਗੈਂਗਸਟਰਾਂ ਨੂੰ ਸ਼ਕਤੀ ਦੇ ਨਾਲ ਦਬਾਵਾਂਗੇ ਕੌਣ ਕਹਿ ਰਹੇ ਨੇ ਸੁਖਵੀਰ ਸਿੰਘ ਬਾਦਲਹੂਰੀ ਇਹੋ ਲੱਗਦਾ ਜਿਵੇਂ ਤਾਲਿਬਾਨੀ ਕਹਿੰਦੇ ਹੋਣ ਕਿ ਚਲੋ ਮੋਮਬਤੀ ਮਾਰਚ ਕੱਢੀਏ ਗੈਂਗਸਟਰ ਪੈਦਾ ਕਿਹਨੇ ਕੀਤੇ ਗੈਂਗਸਟਰ ਲਫ਼ਜ਼ ਪੰਜਾਬ ਦੇ ਵਿੱਚ ਕਦੋਂ ਆਇਆ ਜਦੋਂ ਅੰਮ੍ਰਿਤਸਰ ਦੇ ਵਿੱਚ ਇੱਕ ਐਸਆਈ ਆਪਣੀ ਧੀ ਨੂੰ ਬਚਾਉਣ ਗਿਆ ਉਹਦੀ ਇੱਜ਼ਤ ਨੂੰ ਬਚਾਉਣ ਗਿਆ ਉਹਨੂੰ ਸ਼ਰਿਆਮ ਕਤਲ ਕੀਤਾ ਗਿਆ ਉਹਦੀ ਮਰਤਕ ਜਿਹੜੀ ਦੇਹ ਸੀ ਉਹਦੇ ਉੱਤੇ ਭੰਗੜੇ ਪਾਏ ਗਏ ਇੱਕ ਨਬਾਲਗ ਲੜਕੀ ਨੂੰ ਨਿਸ਼ਾਨ ਨਾਮ ਦਾ ਇਹਨਾਂ ਦਾ ਨੇੜਲਾ ਪੰਜਾਬ ਦੇ ਵਿੱਚੋਂ ਅਗਵਾ ਕਰਕੇ ਲੈ ਗਿਆ ਇੱਕ ਪੁਲਿਸ ਆਫੀਸਰ ਦੀ ਲੱਤ ਸ਼ਰਿਆਮ ਲੁਧਿਆਣੇ ਦੇ ਵਿੱਚ ਤੋੜੀ ਗਈ ਤੇ ਉਹਦਾ ਸਿਖਰ ਸੀ ਨਾਬਾ ਜੇਲ ਬਰੇਕ ਕਿਸ ਤਰੀਕੇ ਦੇ ਨਾਲ ਉਥੋਂ ਭਜਾਏ ਗਏ ਗੈਂਗਸਟਰ ਇਹ ਕਿਸੇ ਤੋਂ ਲੁਕਿਆ ਛਪਿਆ ਨਹੀਂ ਬਾਤ ਜੇ ਕਾਂਗਰਸ ਵੱਲ ਵੀ ਆ ਜੀਏ ਤੇ ਉਹ ਤਾਂ ਦੂਜੇ ਸੂਬਿਆਂ ਵਾਲੇ ਲਿਆ ਕੇ ਉਹਨਾਂ ਨੇ ਰੱਖਣੇ ਸ਼ੁਰੂ ਕਰ ਦਿੱਤੇ ਸੀ ਤਰਨਤਾਂ ਦੀ ਜ਼ਿਮਨੀ ਚੋਣ ਤੁਹਾਨੂੰ ਸਭ ਨੂੰ ਯਾਦ ਹੋਣੀ ਹੈ ਤਰਨਤਾਂ ਦੀ ਜ਼ਿਮਨੀ ਚੋਣ ਦੇ ਵਿੱਚ ਜੇ ਇਸ ਕੈਂਡੀਡੇਟ ਨੂੰ ਅਕਾਲੀ ਦਲ ਬਾਦਲ ਨੇ ਟਿਕਟ ਦਿੱਤੀ ਇਹ ਕਿਹਾ ਉਹਦੇ ਨਤੀਜਿਆਂ ਤੋਂ ਬਾਅਦ ਕਿ ਸਾਡੀ ਵਾਪਸੀ ਹੋ ਰਹੀ ਹੈ ਤੇ ਡਾਇਨਾਸੌਰਾਂ ਨੂੰ ਸੰਗਲ ਪਾ ਕੇ ਵੀਡੀਓ ਜਿਹੜੀਆਂ ਉਹ ਬੜਾਈ ਫਿਰਦੇ ਸੀ ਇਹ ਕਿਹਾ ਗਿਆ ਕਿ ਧਰਮੀ ਫੌਜੀ ਦਾ ਪਰਿਵਾਰ ਹੈ ਉਹ ਧਰਮੀ ਫੌਜੀ ਕਿਸੇ ਨੇ ਨਹੀਂ ਵੇਖਿਆ ਡਿਊਰਿੰਗ ਇਲੈਕਸ਼ਨ ਨਾ ਉਹਨੇ ਕਿਸੇ ਜਗ੍ਹਾ ਤੇ ਪ੍ਰਚਾਰ ਕੀਤਾ ਨਾ ਇਹ ਪਤਾ ਲੱਗਿਆ ਕਿ ਉਹ ਧਰਮੀ ਫੌਜੀ ਦਾ ਪਰਿਵਾਰ ਕਿਵੇਂ ਸੀ ਤਰਨ ਤਾਨ ਦੇ ਲੋਕਾਂ ਦੇ ਨਾਲ ਝੂਠ ਬੋਲਣ ਦੀ ਕੋਸ਼ਿਸ਼ ਕੀਤੀ ਗਈ ਜਦੋਂ ਕਿ ਰਿਐਲਿਟੀ ਦੇ ਵਿੱਚ ਜਿਹੜੀ ਕੈਂਡੀਡੇਟ ਨੂੰ ਟਿਕਟ ਦਿੱਤੀ ਸੀ ਇਕਾਲੀ 당 ਬਾਦਲ ਨੇ ਉਹ ਗੈਂਗਸਟਰ ਦੇ ਪਰਿਵਾਰ ਦੇ ਨਾਲ ਸਿੱਧਮ ਸਿੱਧੀ ਜੁੜੀ ਹੋਈ ਸੀ ਉਸੇ ਗੈਂਗਸਟਰ ਦੇ ਪਰਿਵਾਰ ਦੇ ਵਿੱਚ ਇੱਕ ਵਿਆਹ ਹੋਇਆ 2 ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਔਰ ਉਸ ਵਿਆਹ ਦੇ ਵਿੱਚ ਅਕਾਲੀ ਦਲ ਬਾਦਲ ਉਹਨਾਂ ਦੇ ਬਾਕੀ ਸਾਥੀ ਉਹਨਾਂ ਦੇ ਸਾਰੇ ਨੇੜਲੇ ਉਸ ਵਿਆਹ ਦੇ ਵਿੱਚ ਜਿਵੇਂ ਸ਼ਾਮਲ ਹੋਏ ਨੇ ਇੱਕ ਕਿਸਮ ਦੇ ਨਾਲ ਇਹ ਗੈਂਗਸਟਰਾਂ ਨੂੰ ਉਤਸ਼ਾਹਤ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਯਤਨਾਂ ਦੇ ਵਿੱਚ ਨੇ ਪਹਿਲਾਂ ਵੀ ਇਹੀ ਕੋਸ਼ਿਸ਼ ਇਹ ਕਰ ਰਹੇ ਸੀ ਉਸ ਵਿਆਹ ਸਮਾਗਮਾ ਦੇ ਵਿੱਚ ਨਾ ਸਿਰਫ ਸੁਖਬੀਰ ਸਿੰਘ ਬਾਦਲਹੁਰੀ ਸ਼ਾਮਲ ਹੋਏ ਵਿਰਸਾ ਸਿੰਘ ਬਲਟੋਹਾ ਸ਼ਾਮਲ ਹੋਏ ਬੀਬੀ ਗਨੀਵਕੌਰ ਮਜੀਠੀਆ ਹੁਰੀ ਸ਼ਾਮਲ ਹੋਏ ਔਰ ਇਹਦੇ ਵਿੱਚ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਰੀ ਵੀ ਸ਼ਾਮਲ ਹੋਏ ਉੰਜ ਵੈਸੇ ਹਰਜਿੰਦਰ ਸਿੰਘ ਧਾਮੀ ਹੁਰੀ ਬਾਰ-ਬਾਰ ਇਹ ਕਹਿੰਦੇ ਨੇ ਕਿ ਉਹ ਦਸਵੇਂ ਪਾਤਸ਼ਾਹ ਦੇ ਸਿਪਾਹੀ ਨਹੀਂ ਉਹ ਅਕਾਲੀ ਦਲ ਬਾਦਲ ਦੇ ਸਿਪਾਹੀ ਨੇ ਸ਼ਾਇਦ ਅਕਾਲੀ ਦਲ ਬਾਦਲ ਦੇ ਸਿਪਾਹੀ ਵੱਜੋਂ ਹੀ ਉੱਥੇ ਸ਼ਾਮਲ ਹੋਏ ਇਹ ਭੁੱਲ ਗਏ ਕਿ ਇੱਕ ਧਾਰਮਿਕ ਸੰਸਥਾ ਦੇ ਪ੍ਰਧਾਨ ਨੇ ਤੇ ਲੋਕਾਂ ਤੋਂ ਫਰੋਤੀਆਂ ਮੰਗਣ ਵਾਲੇ ਤੇ ਲੋਕਾਂ ਦੇ ਕਤਲਾਂ ਦੇ ਵਿੱਚ ਸ਼ਾਮਲ ਵਿਅਕਤੀ ਦੇ ਪਰਿਵਾਰ ਦੇ ਨੇੜਲੇ ਇੱਕ ਵਿਆਹ ਦੇ ਵਿੱਚ ਉਹ ਸ਼ਾਮਲ ਹੋ ਰਹੇ ਨੇ ਉਂਝ ਵੈਸੇ ਉਹ ਕਹਿੰਦੇ ਨੇ ਕਿ ਉਹ ਧਾਰਮਿਕ ਸੰਸਥਾ ਦੇ ਪ੍ਰਧਾਨ ਨੇ ਮੈਂ ਕੁਝ ਫੋਟੋਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹਣਾ ਇਸੇ ਵਿਆਹ ਦੀਆਂ ਇਹ ਫੋਟੋਆਂ ਨੇ ਅਮਰਿਤਪਾਲ ਬਾਠ ਜਿਹੜਾ ਗੈਂਗਸਟਰ ਹੈ ਉਹਦੀ ਇਹ ਸਿਸਟਰ ਦਾ ਵਿਆਹ ਸੀ ਇਹ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਫੋਟੋ ਹੈ ਜਿਹੜੇ ਉਸ ਵਿਆਹ ਦੇ ਵਿੱਚ ਸ਼ਾਮਲ ਸਨ ਔਰ ਅਗਲੀ ਜਿਹੜੀ ਫੋਟੋ ਹੈ ਉਹ ਵਿਰਸਾ ਸਿੰਘ ਬੁਲਟੋਹਾ ਹੋਰਾਂ ਦੀ ਹੈ ਆ ਇਸ ਜਗ੍ਹਾ ਦੇ ਉੱਤੇ ਬੈਠੇ ਨੇ ਉਹਨਾਂ ਦੇ ਉੱਤੇ ਗੋਲ ਚੱਕਰ ਤੁਸੀਂ ਦੇਖ ਸਕਦੇ ਹੋ ਇਹ ਫੋਟੋ ਦੇ ਵਿੱਚ ਤੁਸੀਂ ਸੁਖਬੀਰ ਸਿੰਘ ਬਾਦਲਹਰਾਂ ਨੂੰ ਦੇਖ ਸਕਦੇ ਹੋ ਇੱਕ ਪਾਸੇ ਇਹਨਾਂ ਦੇ ਤਰਨਤਾਨ ਤੋਂ ਜਿਹੜੇ ਕੈਂਡੀਡੇਟ ਬਣੇ ਸਨ ਉਹੀ ਨੇ ਇੱਥੇ ਧਰਮੀ ਫੌਜੀ ਹੈ ਨਹੀਂ ਕਿਤੇ ਵੀ ਜਿਹੜੇ ਗੱਲ ਕਰਦੇ ਸੀ ਕਿ ਧਰਮੀ ਫੌਜੀ ਦਾ ਇਹ ਪਰਿਵਾਰ ਹੈ ਇਹ ਸੁਖਬੀਰ ਸਿੰਘ ਬਾਦਲਹਰਾਂ ਦੀ ਫੋਟੋ ਹੈ ਔਰ ਇਹ ਜਿਹੜੇ ਤਰਨਤਾਨ ਤੋਂ ਉਮੀਦਵਾਰ ਬਣੇ ਸਨ ਉਹਨਾਂ ਦੇ ਨਾਲ ਤੇ ਗੈਂਗਸਟਰ ਦੇ ਜਿਹੜੇ ਮਦਰ ਨੇ ਉਹਨਾਂ ਦੇ ਨਾਲ ਹਰਜਿੰਦਰ ਸਿੰਘ ਧਾਮੀ ਹੁਰੀ ਇਸੇ ਵਿਆਹ ਦੇ ਵਿੱਚ ਖੜੇ ਨੇ ਇਹ ਸਾਰੀਆਂ ਫੋਟੋਆਂ ਜਿਹੜੀਆਂ ਉਹ ਅਸੀਂ ਇਹਨਾਂ ਦੇ ਸੋਸ਼ਲ ਮੀਡੀਆ ਦੇ ਰਾਹੀਂ ਹੀ ਲਈਆਂ ਨੇ ਇਸ ਫੋਟੋ ਦੇ ਵਿੱਚ ਜਿਹੜੇ ਉਹ ਬ੍ਰਹਮਪੁਰਾ ਖੜੇ ਨੇ ਔਰ ਸੁਖਬੀਰ ਸਿੰਘ ਬਾਦਲਹੂਰੀ ਖੜੇ ਨੇ ਇਹ ਫੋਟੋ ਗਨੀਵਕੌਰ ਮਜੀਠੀਆ ਹੋਰਾਂ ਦੀ ਹੈ ਇਸ ਫੋਟੋ ਦੇ ਵਿੱਚ ਉਹ ਖੜੇ ਨੇ ਸਵਾਲ ਇਹ ਕਿ ਕੀ ਅਕਾਲੀ ਦਲ ਬਾਦਲ ਨੂੰ ਕੋਈ ਹੁਣ ਹੋਰ ਵਿਆਹਾਂ 'ਚ ਸੱਦਦਾ ਨਹੀਂ ਉਹ ਗੈਂਗਸਟਰਾਂ ਦੇ ਪਰਿਵਾਰਾਂ ਦੇ ਵਿਆਹਾਂ ਤੱਕ ਸੀਮਤ ਹੋ ਗਏ ਨੇ ਜੋ ਕੁਝ ਪੰਜਾਬ ਦੇ ਵਿੱਚ ਇਸ ਵੇਲੇ ਪੰਜਾਬ ਦੀ ਸਰਕਾਰ ਗੈਂਗਸਟਰਾਂ ਦੇ ਖਿਲਾਫ ਇੱਕ ਪਾਸੇ ਲੜਾਈ ਲੜ ਰਹੀ ਹੈ ਦੂਜੇ ਪਾਸੇ ਬਾਦਲ ਦਲ ਇਹਨਾਂ ਗੈਂਗਸਟਰਾਂ ਦੇ ਪਰਿਵਾਰਾਂ ਦੇ ਨਾਲ ਆਪਣੀਆਂ ਸਾਂਝਾਂ ਜੜੀਆਂ ਉਹ ਫੋਟੋਆਂ ਦੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਲਿਆ ਰਿਆ ਔਰ ਉਹਨਾਂ ਦੇ ਸਮਾਗਮਾਂ ਦੇ ਵਿੱਚ ਉਚੇਚੇ ਤੌਰ ਦੇ ਉੱਤੇ ਸ਼ਾਮਲ ਹੋ ਰਹੇ ਨੇ ਪੰਜਾਬ ਦੇ ਲੋਕਾਂ ਨੂੰ ਇਹਦੇ ਸਬੰਧ ਦੇ ਵਿੱਚ ਸੁਚੇਤ ਹੋਣ ਦੀ ਲੋੜ ਹੈ ਕਿ ਜਦੋਂ ਜਦੋਂ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਗੜਬੜ ਹੋਈਆਂ ਨੇ ਉਸ ਵੇਲੇ ਅਕਾਲੀ ਦਲ ਬਾਦਲ ਦਾ ਕੀ ਕੀ ਰੋਲ ਰਿਹਾ ਹੈ ਚਾਹੇ ਉਹ 78 ਤੋਂ ਲਾ ਲਓ 83 ਤੋਂ ਲਾ ਲਓ 99 ਚ ਲਾ ਲਓ 96 ਚ ਲਾ ਲਓ ਜਿੱਥੇ ਜਿੱਥੇ ਮਰਜ਼ੀ ਲਾ ਲਓ 15 ਚ ਲਾ ਲਓ ਜਦੋਂ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ ਸੀ ਔਰ ਉਦੋਂ ਇਹਨਾਂ ਦਾ ਕਿਸ ਕਿਸਮ ਦਾ ਰੋਲ ਰਿਹਾ ਮੈਂ ਉਹਦੇ ਵਿਸਤਾਰ ਦੇ ਵਿੱਚ ਨਹੀਂ ਜਾਣਾ ਪਰ ਲੇਟੈਸਟ ਜਿਹੜੀ ਆ ਉਹ ਇਹ ਫੋਟੋਆਂ ਨੇ ਜਿਹੜੀਆਂ ਕਿ ਗੈਂਗਸਟਰ ਦੇ ਪਰਿਵਾਰ ਦੇ ਵਿਆਹ ਦੇ ਵਿੱਚ ਸ਼ਾਮਲ ਹੋਣ ਵਾਲੇ ਅਕਾਲੀ ਦਲ ਬਾਦਲ ਦੇ ਨੇਤਾਵਾਂ ਦਿਆਂ ਨੇ ਸੁਖਬੀਰ ਸਿੰਘ ਬਾਦਲ ਹੁਰੀ ਪੰਜਾਬ ਦੇ ਲੋਕਾਂ ਨੂੰ ਇਹ ਸਪਸ਼ਟ ਕਰਨ ਕਿ ਕੀ ਉਹ ਗੈਂਗਸਟਰਾਂ ਦੇ ਰਾਹੀ ਸਿਆਸਤ ਦੇ ਵਿੱਚ ਹੁਣ ਆਪਣੀ ਵਾਪਸੀ ਕਰਨੀ ਚਾਹੁੰਦੇ ਨੇ ਉਹਨਾਂ ਨੂੰ ਇਹ ਲੱਗਦਾ ਤੇ ਪੰਜਾਬ ਦੇ ਲੋਕ ਉਹਨਾਂ ਨੂੰ ਬਾਰ-ਬਾਰ ਨਕਾਰ ਚੁੱਕੇ ਨੇ ਤੇ ਉਹਨਾਂ ਦੇ ਕੋਲੇ ਹੁਣ ਕੋਈ ਰਾਹ ਨਹੀਂ ਬਚਿਆ ਕਿ ਗੈਂਗਸਟਰ ਜਿਹੜੇ ਨੇ ਉਹਨਾਂ ਦਾ ਸਹਾਰਾ ਲਏ ਤੋਂ ਬਿਨਾ ਹੁਣ ਉਹਨਾਂ ਦੀ ਦਾਲ ਜਿਹੜੀ ਆ ਉਹ ਪੰਜਾਬ ਦੀ ਰਾਜਨੀਤੀ ਦੇ ਵਿੱਚ ਗਲਣੀ ਨਹੀਂ ਸੁਖਬੀਰ ਸਿੰਘ ਬਾਦਲ ਹੁਰੀ ਗੈਂਗਸਟਰਵਾਦ ਨੂੰ ਉਤਸ਼ਾਹਿਤ ਕਰ ਰਹੇ ਨੇ ਪੰਜਾਬ ਦੇ ਲੋਕਾਂ ਦੇ ਉੱਤੇ ਗੈਂਗਸਟਰਾਂ ਦਾ ਦਬਾਅ ਬਣਾ ਕੇ ਉਹ ਅਗਲੀਆਂ ਚੋਣਾਂ ਦੇ ਵਿੱਚ ਆਉਣਾ ਚਾਹੁੰਦੇ ਨੇ ਇਸੇ ਕਰਕੇ ਗੈਂਗਸਟਰਾਂ ਦੇ ਪਰਿਵਾਰਾਂ ਦਾ ਸਾਥ ਦੇ ਰਹੇ ਨੇ ਤੇ ਗੈਂਗਸਟਰਾਂ ਦੇ ਪਰਿਵਾਰਾਂ ਤੋਂ ਸਾਥ ਲੈ ਰਹੇ ਨੇ ਦੂਸਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀਹੂਰੀ ਵੀ ਇਹ ਗੱਲ ਸਪਸ਼ਟ ਕਰਨ ਕਿ ਕੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵਜੋਂ ਇਹਨਾਂ ਗੈਂਗਸਟਰ ਦੇ ਪਰਿਵਾਰਾਂ ਦੇ ਸਮਾਗਮਾਂ ਦੇ ਵਿੱਚ ਜਾ ਰਹੇ ਨੇ ਜਾਂ ਸੁਖਬੀਰ ਸਿੰਘ ਬਾਦਲਹਰਾਂ ਦੇ ਸਿਪਾਹੀ ਹੋਣ ਕਰਕੇ ਜੇ ਤਾਂ ਉਹ ਸੁਖਬੀਰ ਸਿੰਘ ਬਾਦਲਹਰਾਂ ਦੇ ਸਿਪਾਹੀ ਵਜੋਂ ਗਏ ਨੇ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਉਹਨਾਂ ਤੋਂ ਇਹੀ ਉਮੀਦ ਹੈ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵਜੋਂ ਗਏ ਨੇ ਤਾਂ ਫਿਰ ਇਹ ਇਤਰਾਜ਼ ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚ ਵੱਖ-ਵੱਖ ਕੇਸਾਂ ਦੇ ਵਿੱਚ ਲੜਿੰਦੇ ਵਿਅਕਤੀ ਨੂੰ ਇੰਨੀ ਜ਼ਿਆਦਾ ਅਹਿਮੀਅਤ ਹਰਜਿੰਦਰ ਸਿੰਘ ਧਾਮੀ ਤੇ ਬਾਦਲ ਪਰਿਵਾਰ ਕਿਉਂ ਦੇ ਰਿਹਾ ਹੈ ਤੁਹਾਡਾ ਕੋਈ ਸਵਾਲ ਹੈ ਤੁਸੀਂ ਕਰ ਸਕਦੇ ਹੋ ਹਰ ਐਕਸਲੈਂਸੀ ਮੈਸ ਔਰਸੂਲਾ ਫੋਂਦਰਲੈਨ ਪ੍ਰੈਜ਼ੀਡੈਂਟ ਆਫ ਦ ਯੂਰੋਪੀਅਨ ਕਮਿਸ਼ਨ Shri Narendra Modi, Prime Minister of the Republic of Bharat, honourable ministers, distinguished guests, ladies and gentlemen, good afternoon. I welcome you all to this ceremony, where we shall witness exchange of several agreements and MOUs. These documents reflect the wide-ranging, multifaceted bilateral cooperation as part of the India-EU EU strategic cooperation, strategic partnership. We will begin with the signing and exchange of political declaration on conclusion of negotiations of the India EU free trade agreement. This, this document will be signed by His Excellency Mr. Maros Sefcovic, European Commissioner for Trade and Economic Security, and Sri Piyush Goyal, Minister of Commerce and Industry of India.